ਆਪਣਾ ਹੀ ਡਾਕਟਰ ਮਾਨੀ ਨੇ ਬਹੁਤ ਬਹੁਤ ਹੀ ਵੱਡਾ ਦਿਨ ਬਹੁਤ ਹੀ ਮਹੱਤਵਪੂਰਨ ਦਿਨ ਹੈ ਕਿ ਸਿੱਖ ਕੌਮ ਦੇ ਮਹਾਨ ਜਰਨੈਲ ਜਿੰਨਾਂ ਨੂੰ ਪੜ ਕੇ ਜਿੰਨਾਂ ਦੀਆਂ ਤਸਵੀਰਾਂ ਦੇਖ ਕੇ ਸਾਡਾ ਸਿਰ ਜਿਹੜਾ ਮਾਨ ਨਾਲ ਉੱਚਾ ਹੋ ਜਾਂਦਾ ਹੈ ਅੱਜ ਉਹਨਾਂ ਦਾ 178ਵਾਂ ਸ਼ਹੀਦੀ ਦੇਵ ਸੱਸ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਹੇਠ ਉਹਨਾਂ ਦਾ ਇਹ ਦੇਣ ਜਿਹੜਾ ਅਜਿ ਬਣਾ ਰਹੀ ਹੈ ਜਦੋਂ ਸ਼ਾਮ ਸਿੰਘ ਅਟਾਰੀ ਵਾਲੇ ਜੀ ਦੀ ਹਿਸਟਰੀ ਪੜਦੇ ਆਪਾਂ ਤੇ ਸਬਦਾਂਵਾਂ ਦੇ ਵਿੱਚ ਜਿਹੜੀ ਐਂਗਲੋ ਸਿੱਖਵਾਦ ਸੀਗੀ ਉਹਦੇ ਉਹਦੇ ਵਿੱਚ ਜਿਹੜਾ ਆਖਰੀ ਦਮ ਤੱਕ ਜਿਹੜੀ ਲੜਾਈ ਲੜੀ ਸਰਦਾਰ ਸ਼ਾਮ ਸਿੰਘ ਜੀ ਨੇ ਸਾਡਾ ਉਹਦਾ ਕੋਈ ਮੁਕਾਬਲਾ ਨਹੀਂ ਬਹੁਤ ਵੱਡਾ ਔਰ ਬਹੁਤ ਵੱਡੀ ਉਹਨਾਂ ਤੋਂ ਸਿੱਖਿਆ ਲੈਣ ਦੀ ਲੋੜ ਹੈ ਸੋ ਮੈਂ ਇਸ ਸਨਮਾਨ ਜਰਨਲ ਨੂੰ ਜਿਹੜਾ ਆਪਣੇ ਵੱਲੋਂ ਆਪਣੇ ਸਰਕਾਰ ਵੱਲੋਂ ਮਾਨ ਸਾਹਿਬ ਵੱਲੋਂ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜਾ ਉਹ ਚਿੰਨ੍ਹ ਅਜਲੀ ਦੇਣਾ ਹੈ ਜੀ ਔਰ ਪਰਦਮੀ ਕਰਦੇ ਆ ਕਿ ਇਨਾਂ ਮਹਾਨ ਯੋਧਿਆਂ ਦੇ ਭਾਈ ਪੂਰ ਨੇ ਜਿਹੜੇ ਆ ਉਹਨਾਂ ਤੇ ਅਸੀਂ ਚੱਲਣ ਦੀ ਜੜੀ ਆ ਉਹ ਕੋਸ਼ਿਸ਼ ਕਰਾਂਗੇ ਹਾਂ ਜੀ ਤਾਰੀਵਾਲ ਸਾਹਿਬ ਅੱਜ ਜਿਹੜਾ ਇਹਨਾਂ ਦਾ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਅੱਜ ਸਫਾਈ ਤਾਂ ਨਜ਼ਰ ਆ ਰਹੀ ਪਰ ਅੱਗੇ ਪਿੱਛੇ ਇੱਥੇ ਆ ਕੇ ਦੇਖੋ ਤਾਂ ਬੁਰਾ ਹਾਲ ਹੁੰਦਾ ਜੀ ਸਫਾਈ ਦਾ ਨਾ ਕੋਈ ਪੱਕਾ ਸਫਾਈ ਕਰਮਚਾਰੀ ਹੈ ਇੰਡੀਆ ਗੇਟ ਦੇ ਉੱਪਰ ਦੇਖ ਲਓ ਜੀ ਘਾਹ ਉਗਿਆ ਹੋਇਆ ਇੱਥੇ ਵੀ ਘਾਹ ਉਗਿਆ ਹੁੰਦਾ ਅੱਜ ਸਫਾਈ ਕੀਤੀ ਗਈ ਹੈ ਨਹੀਂ ਕੋਈ ਨਹੀਂ ਮੈਂ ਇਹਦੇ ਬਾਅਦ ਵਿੱਚ ਧੀ ਸਾਹਿਬ ਨਾਲ ਗੱਲ ਕਰੂੰਗਾ ਜਿਹੜੀ ਇਹਦੀ ਪਾਕ ਦੀ ਉਹਨਾਂ ਦੀ ਇਸ ਜਗ੍ਹਾ ਦੀ ਜਿਹੜੀ ਸਫਾਈ ਕਰਨੀ ਇਹਨੂੰ ਸਾਫ਼ ਸੁਥਰਾ ਰੱਖਣਾ ਉਹਦੇ ਉੱਤੇ ਜਿਹੜੇ ਪਗਬੱਟਰ ਦੇ ਉੱਤੇ ਸਾਡੇ ਟੂਰਿਸਟ ਆਉਂਦੇ ਆ, ਗੋਲਡਨ ਟੈਂਪਲ ਆਉਂਦੇ ਆ, ਦਰਬਾਰ ਸਾਹਿਬ ਦੇ ਵਿੱਚ ਆਉਂਦੇ ਆ, ਦਰਗਾਹਾਂ ਮੰਦਰ ਲਈ ਆਉਂਦੇ ਆ, ਆਰਾਮਤੀ ਥੱਲੇ ਆਉਂਦੇ ਆ। ਉਹਨਾਂ ਸਾਰਿਆਂ ਲਈ ਇਹ ਜਗ੍ਹਾ ਉਹਨੀ ਆਉਂਦੀ ਇੱਕ ਵਧੀਆ ਜਗ੍ਹਾ ਬਣਨੀ ਚਾਹੀਦੀ ਆ। ਜੇ ਜਦੋਂ ਆਪਾਂ ਸਾਫ਼ ਸੁਥਰਾ ਵਧੀਆ ਰੱਖਾਂਗੇ ਔਰ ਜੇ ਕਿਤੇ ਕੋਈ ਕਮੀ ਹੋਈ ਤਾਂ ਆਪਾਂ ਡੀਸਬ ਨੂੰ ਕਹਿ ਕੇ ਉਹ ਦੂਰ ਕਰਾ ਦੇ। ਕੋਈ ਗੱਲ। ਪਰਿਵਾਰਾਂ ਵੱਲੋਂ ਸਰ ਕੀ ਮੰਗ ਕੀਤੀ ਸੀ। ਨਹੀਂ ਜੀ ਪਰਿਵਾਰਾਂ ਵੱਲੋਂ ਤੇ ਹੀ ਮੰਗ ਕੀਤੀ ਆ ਕਿ ਇਹਨੂੰ ਸਟੇਟ ਲੈਵਲ ਤੇ ਮਤਲਬ ਜਿਹੜਾ ਸਰਕਾਰ ਨੂੰ ਗੈਸਟ ਕਰਨਾ ਚਾਹੀਦਾ। ਉਹ ਤਾਂ ਅਸੀਂ ਕਰਾਂਗੇ। ਸੀਐਮ ਸਾਹਿਬ ਨੇ ਅੱਜ ਜ ਮੇਰੀ ਡਿਊਟੀ ਲਈ ਸੀਗੀ ਬਕਾਇਦਾ ਅੱਜ ਸਰਕਾਰੀ ਫੰਕਸ਼ਨ ਹੈ ਅਸੀਂ ਉਹਦੀ ਸ਼ੁਰੂਆਤ ਕੀਤੀ ਹੈ ਅੱਗੇ ਵੀ ਜਿਹੜੀਆਂ ਸਰਕਾਰ ਜਿਹੜੀਆਂ ਪਰਿਵਾਰ ਦੀਆਂ ਜਾਂ ਪਿੰਡ ਵਾਲਿਆਂ ਦੀਆਂ ਅਟਾ ਦੀਆਂ ਜਾਣਾ ਉੱਥੇ ਵੀ ਸਾਡੇ ਬਾਦਾਂ ਜੀ ਕੋਈ ਵੀ ਜਿਹੜੀ ਇਹਨਾਂ ਦੀ ਡਿਮਾਂਡ ਹੋਊਗੀ ਉਹ ਆਪਾਂ ਪੂਰੀ ਕਰਾਂਗੇ ਜੀ ਇਹ ਤਾਂ ਬਹੁਤ ਵੱਡੇ ਬੰਦੇ ਆ ਜੀ ਇਹਨਾਂ ਦੀ ਇਹਨਾਂ ਦੀਆਂ ਡਿਮਾਂਡਾਂ ਦੀ ਪੂਰੀਆ ਕਰਦੇ ਆ ਜੀ ਇਹਨਾਂ ਦੇ ਇਹਨਾਂ ਦਾ ਕੋਈ ਮਸਲਾ ਪਿੰਡ ਵਾਲਿਆਂ ਦਾ ਜਾਂ ਇਸ ਸੰਸਤਾ ਦਾ ਉਹ ਨਹੀਂ ਹੱਲ ਕਰਨਾ ਤਾਂ ਆਪਾਂ ਕਰਨਾ ਕੀ ਹੈ ਸੋ ਮੈਂ ਸਮਝਦਾ ਕਿ ਏਡੇ ਵੱਡੇ ਜ਼ਰਦੈਲ ਦੇ ਪਿੰਡ ਵਾਲੇ ਉਹਦੇ ਪਰਿਵਾਰ ਵਾਲੇ ਜੋ ਵੀ ਮੰਗਣਗੇ ਮਾਨ ਸਰਪ ਦੀ ਸਰਕਾਰ ਜਿਹੜੀ ਆ ਉਹ ਉਹ ਮਹੱਈਆ ਕਰਵਾਉਗੀ ਕੁਝ ਠੀਕ ਸਾਰੇ ਨੂੰ ਦੱਸਣੀ ਹੈ ਸਾਰੀ ਇੱਕ ਮਿੰਟ ਰੋ ਲਾਓ ਜੀ ਲਾਓ ਇੱਕ ਸਾਰੇ ਜਣੇ ਸੁਣੋ ਜਰਨਲ ਸ਼ਾਮ ਸਿੰਘ ਜੀ ਜੀ ਜਦੋਂ